ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਅਸੀਂ ਪੰਜ ਉਹਨਾਂ ਸੀਟਾਂ ਦੇ ਬਾਰੇ ਅੱਜ ਤੁਹਾਨੂੰ ਇੱਕ ਕਿੱਸਾ ਸੁਣਾਵਾਂਗੇ ਜਿੱਥੋਂ ਜਿੱਤੇ ਹੋਏ MP ਬਾਅਦ ਦੇ ਵਿੱਚ ਸੂਬੇ ਦੇ ਜਾਂ ਮੁੱਖ ਮੰਤਰੀ, ਦੇਸ਼ ਦੇ ਰਾਸ਼ਟਰਪਤੀ ਜਾਂ ਫਿਰ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਨੇ। ਪੰਜਾਬ ਦੀਆਂ ਉਹ ਮਹੱਤਵਪੂਰਨ ਪੰਜ ਸੀਟਾਂ ਜਿਹੜੀਆਂ ਚਰਚਾ ਦਾ ਵਿਸ਼ਾ ਬਣ ਚੁੱਕੀਆਂ ਤੇ ਸਿਆਸੀ ਕਿੱਸੇ ਦੇ ਤੌਰ ਤੇ ਅੱਜ ਤੁਹਾਡੇ ਨਾਲ ਅਜਿਹੀ ਇੱਕ ਦਿਲਚਸਪ ਜਿਹੜੀ ਜਾਣਕਾਰੀ ਉਹ ਸਾਂਝੀ ਕਰ ਰਹੇ ਹਾਂ ਕਿ ਆਖਰ ਉਹ ਕਿਹੜੀਆਂ ਪੰਜ ਲੋਕ ਸਭਾ ਹਲਕੇ ਨੇ ਜਿੱਥੋਂ ਜਿੱਤੇ ਹੋਏ MP ਫਿਰ ਦੇਸ਼ ਦੇ ਪ੍ਰਧਾਨ ਮੰਤਰੀ ਦੇ ਅਹੁਦੇ ਤੱਕ ਵੀ ਪਹੁੰਚੇ ਨੇ। ਔਰ ਸਭ ਤੋਂ ਵੱਡੀ ਗੱਲ, ਜਿੱਥੇ ਦੇਸ਼ ਦੇ ਪ੍ਰਧਾਨ ਮੰਤਰੀ ਬਣੇ, ਦੇਸ਼ ਦੇ ਰਾਸ਼ਟਰਪਤੀ ਵੀ ਬਣੇ ਨੇ। ਤੇ ਉਹਨਾਂ ਪੰਜ ਸੀਟਾਂ ਬਾਰੇ ਗੱਲ ਕਰਾਂਗੇ। ਉਹ ਸੀਟਾਂ ਕਿਹੜੀਆਂ ਨੇ? ਲੋਕ ਸਭਾ ਹਲਕੇ ਹੁਸ਼ਿਆਰਪੁਰ, ਜਲੰਧਰ, ਅੰਮ੍ਰਿਤਸਰ, ਸੰਗਰੂਰ ਅਤੇ ਫਰੀਦਕੋਟ। ਇੱਥੋਂ ਜਿੱਤੇ ਹੋਏ ਮੈਂਬਰ ਪਾਰਲੀਮੈਂਟ ਬਾਅਦ ਸੂਬੇ ਦੇ ਮੁੱਖ ਮੰਤਰੀ ਬਣੇ ਨੇ, ਦੇਸ਼ ਦੇ ਰਾਸ਼ਟਰਪਤੀ ਬਣੇ ਨੇ, ਦੇਸ਼ ਦੇ ਗਵਰਨਰ ਬਣੇ ਨੇ ਤੇ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਨੇ। ਸਭ ਤੋਂ ਪਹਿਲਾਂ ਗੱਲ ਕਰਾਂਗੇ ਹੁਸ਼ਿਆਰਪੁਰ। ਇੱਕ ਚਰਚਾ ਸੀਟ ਹੈ, ਦੁਆਬੇ ਦੀ ਇੱਕ ਅਹਿਮ ਸੀਟ ਮੰਨੀ ਜਾਂਦੀ ਆ। ਉੱਨੀ ਸੌ ਇਕਹੱਤਰ ਦੇ ਵਿੱਚ ਲੋਕ ਸਭਾ ਸੀਟ ਜਦੋਂ ਚੋਣਾਂ ਹੋਈਆਂ ਸੀ, ਉਦੋਂ ਦਰਬਾਰਾ ਸਿੰਘ ਜਿਹੜੇ ਨੇ ਉਹ ਚੋਣ ਜਿੱਤੇ ਸੀ। ਦਰਬਾਰਾ ਸਿੰਘ ਤੋਂ ਬਾਅਦ ਉੱਨੀ ਸੌ ਅੱਸੀ ਦੇ ਵਿੱਚ ਉਹ ਪੰਜਾਬ ਦੇ ਮੁੱਖ ਮੰਤਰੀ ਬਣਦੇ ਨੇ ਔਰ ਫਿਰ ਉੱਨੀ ਸੌ ਅੱਸੀ ਦੇ ਵਿੱਚ ਉਥੋਂ ਬਾਅਦ ਚ ਲੋਕ ਸਭਾ ਮੈਂਬਰ ਬਣ ਜਾਂਦੇ ਨੇ ਗਿਆਨੀ ਜ਼ੈਲ ਸਿੰਘ, ਤੇ ਫਿਰ ਉੱਨੀ ਸੌ ਬਿਆਸੀ ਦੇ ਵਿੱਚ ਗਿਆਨੀ ਜ਼ੈਲ ਸਿੰਘ ਦੇਸ਼ ਦੇ ਰਾਸ਼ਟਰਪਤੀ ਬਣ ਜਾਂਦੇ ਨੇ। ਔਰ ਫਿਰ ਜ਼ਿਆਦਾਤਰ ਉਹ ਸੈਂਟਰ ਦੇ ਵਿੱਚ ਵਜ਼ੀਰ ਵੀ ਰਹੇ ਨੇ ਔਰ ਸੂਬੇ ਦੇ ਮੁੱਖ ਮੰਤਰੀ ਵੀ ਬਣੇ ਸਨ। ਹੁਸ਼ਿਆਰਪੁਰ ਸੀਟ ਜਿੱਥੇ ਮੰਨਿਆ ਜਾ ਰਿਹਾ ਕਿ ਮੁੱਖ ਦੋ ਮੁੱਖ ਮੰਤਰੀ ਦਰਬਾਰਾ ਸਿੰਘ, ਗਿਆਨੀ ਜ਼ੈਲ ਸਿੰਘ ਔਰ ਗਿਆਨੀ ਜ਼ੈਲ ਸਿੰਘ ਸੈਂਟਰ ਦੇ ਵਿੱਚ ਵਜ਼ੀਰ ਔਰ ਦੇਸ਼ ਦੇ ਰਾਸ਼ਟਰਪਤੀ। ਦੂਜੇ ਲੋਕ ਸਭਾ ਹਲਕੇ ਦੀ ਗੱਲ ਕਰਾਂਗੇ ਜਲੰਧਰ। ਜਲੰਧਰ ਦੇ ਵਿੱਚ ਵੀ ਇਸ ਲੋਕ ਸਭਾ ਤੋਂ ਜਿਹੜੇ ਮੈਂਬਰ ਪਾਰਲੀਮੈਂਟ ਬਣੇ ਨੇ, ਉਹ ਬਾਅਦ ਚ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਨੇ। ਇਸ ਹਲਕੇ ਨੇ ਬਹੁਤ ਸਾਰੇ ਵੱਡੇ ਵੱਡੇ ਨੇਤਾ ਪੈਦਾ ਕੀਤੇ ਨੇ, ਵੱਡੇ ਵੱਡੇ ਲੀਡਰ ਜਿੱਤੇ ਨੇ। ਲੇਕਿਨ ਗੱਲ ਕੀਤੀ ਜਾਵੇ ਉੱਨੀ ਸੌ ਉਨਾਨਵੇਂ ਦੀ, ਉੱਨੀ ਸੌ ਉਨਾਨਵੇਂ ਚ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਜੋ ਪਹਿਲੀ ਦਫਾ ਲੜਦੇ ਨੇ ਇੰਦਰ ਕੁਮਾਰ ਗੁਜਰਾਲ, ਉੱਨੀ ਸੌ ਉਨਾਨਵੇਂ ਦੇ ਵਿੱਚ ਵੀ ਉਹ ਪਹਿਲੀ ਦਫਾ ਮੈਂਬਰ ਪਾਰਲੀਮੈਂਟ ਬਣਦੇ ਨੇ, MP ਚੁਣੇ ਜਾਂਦੇ ਨੇ ਔਰ ਉੱਨੀ ਸੌ ਸਤਾਨਵੇਂ ਦੇ ਵਿੱਚ ਉਹ ਦੇਸ਼ ਦੇ ਪ੍ਰਧਾਨ ਮੰਤਰੀ ਬਣਦੇ ਨੇ। ਦੋ ਵਾਰ MP ਰਹੇ ਨੇ ਇੰਦਰ ਕੁਮਾਰ ਗੁਜਰਾਲ ਔਰ ਉੱਨੀ ਸੌ ਸਤਾਨਵੇਂ ਦੇ ਵਿੱਚ ਜਦੋਂ ਸਰਕਾਰ ਬਣਦੀ ਨਹੀਂ, ਜੋ ਜੋੜ ਤੋੜ ਸ਼ੁਰੂ ਹੁੰਦੇ ਨੇ, ਤੇ ਫਿਰ ਇੰਦਰ ਕੁਮਾਰ ਗੁਜਰਾਲ ਜਿਹੜੇ ਨੇ ਉਹ ਦੇਸ਼ ਦੇ ਪ੍ਰਧਾਨ ਮੰਤਰੀ ਵੀ ਬਣ ਜਾਂਦੇ ਨੇ। ਤੀਜੀ ਲੋਕ ਸਭਾ ਸੀਟ ਦੀ ਗੱਲ ਕਰਦੇ ਹਾਂ ਅੰਮ੍ਰਿਤਸਰ। ਅੰਮ੍ਰਿਤਸਰ ਤੋਂ ਜ਼ਿਆਦਾਤਰ ਜਿਹੜੇ ਵੀ ਜਿੱਤੇ ਨੇ ਮੋਟੇ ਰੂਪ ਦੇ ਵਿੱਚ ਉਹਨਾਂ ਨੂੰ ਮੁੱਖ ਮੰਤਰੀ ਦੀ ਕੁਰਸੀ ਵੀ ਹਾਸਲ ਹੋਈ ਆ। ਇਹ ਲੋਕ ਸਭਾ ਹਲਕਾ ਇੱਕ ਮਹੱਤਵਪੂਰਨ ਹਲਕਾ ਮਾਝੇ ਦਾ ਮੰਨਿਆ ਜਾ ਰਿਹਾ। ਉੱਨੀ ਸੌ ਬਵੰਜਾ, ਉੱਨੀ ਸੌ ਸਤਵੰਜਾ, ਉੱਨੀ ਸੌ ਬਾਹਠ ਦੇ ਵਿੱਚ ਇੱਥੋਂ ਗਿਆਨੀ ਗੁਰਮੁਖ ਸਿੰਘ ਮੁਸਾਫਰ ਮੈਂਬਰ ਪਾਰਲੀਮੈਂਟ ਬਣੇ ਨੇ, ਮਤਲਬ MP ਬਣੇ ਸੀ। ਬਾਅਦ ਚੋਂ ਉੱਨੀ ਸੌ ਸਤਵੰਜਾ ਚ ਉਹ ਪੰਜਾਬ ਦੇ ਮੁੱਖ ਮੰਤਰੀ ਵੀ ਬਣਦੇ ਨੇ।
ਦੋ ਹਜ਼ਾਰ ਚੌਦਾਂ ਦੇ ਵਿੱਚ capt amarinder singh ਵੀ ਇੱਥੋਂ ਚੋਣ ਜਿੱਤਦੇ ਨੇ ਤੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਉਹ ਪੰਜਾਬ ਦੇ ਮੁੱਖ ਮੰਤਰੀ ਬਣਦੇ ਨੇ। capt amarinder singh ਪੰਜਾਬ ਦੇ ਦੂਜੀ ਵਾਰ ਮੁੱਖ ਮੰਤਰੀ ਬਣੇ ਸੀ। ਪਹਿਲਾਂ ਉਹ ਦੋ ਹਜ਼ਾਰ ਦੋ ਤੋਂ ਲੈ ਕੇ ਦੋ ਹਜ਼ਾਰ ਸੱਤ ਤੱਕ, ਫਿਰ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਕਰੀਬ ਕਰੀਬ ਇੱਕੀ ਬਾਈ ਤੱਕ ਉਹ ਸੂਬੇ ਦੇ ਮੁੱਖ ਮੰਤਰੀ ਰਹੇ ਨੇ। ਚੌਥਾ ਲੋਕ ਸਭਾ ਹਲਕਾ ਹੈ ਸੰਗਰੂਰ। ਸੰਗਰੂਰ ਸਿਆਸੀ ਲੀਡਰਾਂ ਦੀ ਰਾਜਧਾਨੀ ਵੀ ਕਿਹਾ ਜਾਂਦਾ। ਵੈਸੇ ਤੇ ਅੱਜ ਕੱਲ੍ਹ aam aadmi party ਵਾਲੇ ਸੰਗਰੂਰ ਨੂੰ aam aadmi party ਦੀ ਰਾਜਧਾਨੀ ਮੰਨਦੇ ਨੇ, ਲੇਕਿਨ ਵੈਸੇ ਵੀ ਇਸ ਸੰਗਰੂਰ 'ਚ ਬਹੁਤ ਸਾਰੇ ਵੱਡੇ ਜਿਹੜੇ ਲੀਡਰ ਨੇ ਉਹ ਪੈਦਾ ਹੋਏ ਨੇ। ਲੇਕਿਨ ਗੱਲ ਇਸ ਲੋਕ ਸਭਾ ਹਲਕੇ ਤੋਂ ਇਸ ਕਰਕੇ ਅਸੀਂ ਕਰ ਰਹੇ ਨੇ ਕਿ ਜਿਹੜੇ ਇੱਥੋਂ ਮੈਂਬਰ ਪਾਰਲੀਮੈਂਟ ਰਹੇ ਨੇ ਉਹ ਬਾਅਦ 'ਚ ਸੂਬੇ ਦੇ ਮੁੱਖ ਮੰਤਰੀ ਵੀ ਰਹੇ ਨੇ ਤੇ ਕਈ ਸੂਬਿਆਂ ਦੇ ਗਵਰਨਰ ਵੀ ਰਹੇ ਨੇ। ਮਰਹੂਮ ਜਿਹੜੇ ਨੇ surjit singh barnala ਉੱਨੀ ਸੌ ਸਤੱਤਰ ਦੇ ਵਿੱਚ ਸੰਗਰੂਰ ਤੋਂ ਚੋਣ ਜਿੱਤੇ ਸੀ। ਉਸ ਤੋਂ ਬਾਅਦ ਉੱਨੀ ਸੌ ਪਚਾਸੀ ਦੇ ਵਿੱਚ ਉਹ ਪੰਜਾਬ ਦੇ ਮੁੱਖ ਮੰਤਰੀ ਬਣਦੇ ਨੇ। ਉਸ ਤੋਂ ਬਾਅਦ ਸੈਂਟਰ ਦੇ ਵਿੱਚ ਜਾਂਦੇ ਨੇ। ਸੈਂਟਰ ਸਰਕਾਰ ਵੱਲੋਂ ਉਹਨਾਂ ਨੂੰ ਦੋ ਦੋ ਸੂਬਿਆਂ ਦਾ ਗਵਰਨਰ ਵੀ ਲਗਾਇਆ ਗਿਆ। ਦੋ ਹਜ਼ਾਰ ਚੌਦਾਂ ਦੇ ਵਿੱਚ ਤੇ ਦੋ ਹਜ਼ਾਰ ਉੱਨੀ ਦੇ ਵਿੱਚ ਮੁੱਖ ਮੰਤਰੀ bhagwant mann ਸੰਗਰੂਰ ਜਿਹੜੀ ਸੀਟ ਜਿੱਤ ਲੈਂਦੇ ਨੇ ਤੇ ਵੀਹ ਸੌ ਬਾਈ ਦੇ ਵਿੱਚ ਬਾਨਵੇਂ ਸੀਟਾਂ ਦੇ ਨਾਲ ਮੁੱਖ ਮੰਤਰੀ bhagwant mann ਸੂਬੇ ਦੇ ਵਾਰਸ ਬਣ ਜਾਂਦੇ ਹੈਗੇ ਨੇ। ਦੋ ਹਜ਼ਾਰ ਚੌਦਾਂ ਤੋਂ ਲੈ ਕੇ ਦੋ ਹਜ਼ਾਰ ਉੱਨੀ ਤੱਕ ਪੰਜ ਸਾਲ ਬਤੌਰ ਮੈਂਬਰ ਪਾਰਲੀਮੈਂਟ ਕੀਤਾ। ਫਿਰ ਦੋ ਹਜ਼ਾਰ ਉੱਨੀ ਦੇ ਵਿੱਚ ਮੁੜ ਮੁੱਖ ਮੰਤਰੀ bhagwant mann ਚੋਣ ਜਿੱਤਦੇ ਜਾਂਦੇ ਨੇ, ਪਰ ਜਦੋਂ ਬਾਈ ਦੇ ਵਿੱਚ ਵਿਧਾਨ ਸਭਾ ਚੋਣਾਂ ਹੁੰਦੀਆਂ ਨੇ ਉਹ MP ਦੀ ਸੀਟ ਛੱਡ ਦਿੰਦੇ ਨੇ, ਧੂਰੀ ਤੋਂ ਐਮ ਐਲ ਏ ਬਣ ਜਾਂਦੇ ਨੇ, ਫਿਰ ਸੂਬੇ ਦੇ ਮੁੱਖ ਮੰਤਰੀ ਬਣ ਜਾਂਦੇ ਨੇ। ਪੰਜਵੀਂ ਲੋਕ ਸਭਾ ਸੀਟ ਦੀ ਗੱਲ ਕਰਾਂਗੇ ਫਰੀਦਕੋਟ। ਇਸ ਫਰੀਦਕੋਟ ਸੀਟ ਤੋਂ ਵੀ parkash singh badal ਵਰਗੇ ਵੱਡੇ ਲੀਡਰ ਜਿਹੜੇ ਸੂਬੇ ਦੇ ਪੰਜ ਵਾਰ ਮੁੱਖ ਮੰਤਰੀ ਬਣੇ ਨੇ। ਸਭ ਤੋਂ ਪਹਿਲਾਂ ਉੱਨੀ ਸੌ ਸਤੱਤਰ ਵਿੱਚ parkash singh badal ਹੋਣੀ ਫਰੀਦਕੋਟ ਤੋਂ ਮੈਂਬਰ ਪਾਰਲੀਮੈਂਟ ਬਣਦੇ ਨੇ। ਪਹਿਲਾਂ ਫਰੀਦਕੋਟ ਜਨਰਲ ਸੀਟ ਸੀ, ਬਾਅਦ 'ਚ ਜਦੋਂ ਹੱਦਬੰਦੀ ਬਦਲ ਤਬਦੀਲ ਹੋ ਜਾਂਦੀ ਹੈ ਫਿਰ ਇਹ ਸੀਟ ਰਾਖਵੀਂ ਹੋ ਜਾਂਦੀ ਹੈ। ਲੇਕਿਨ ਜਦੋਂ ਜਨਰਲ ਸੀਟ ਸੀ, parkash singh badal ਹੋਣੀ ਉੱਨੀ ਸੌ ਸਤੱਤਰ ਦੇ ਵਿੱਚ ਇਸ ਸੀਟ ਤੋਂ ਮੈਂਬਰ ਪਾਰਲੀਮੈਂਟ ਬਣਦੇ ਨੇ। ਉਦੋਂ ਫਿਰ ਸੂਬੇ ਦੇ parkash singh badal ਹੋਣੀ ਮੁੱਖ ਮੰਤਰੀ ਬਣ ਜਾਂਦੇ। ਉੱਨੀ ਸੌ ਸਤੱਤਰ ਦੇ ਵਿੱਚ ਉਹ ਦੂਜੀ ਵਾਰ ਸੂਬੇ ਦੇ ਮੁੱਖ ਮੰਤਰੀ ਬਣਦੇ ਨੇ। ਔਰ ਉੱਨੀ ਸੌ ਛਿਆਨਵੇਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਹੋਣੀ ਇਸੇ ਸੀਟ ਤੋਂ ਫਰੀਦਕੋਟ ਤੋਂ ਜਿੱਤੇ ਸੀ ਤੇ ਉਹ ਬਾਅਦ ਚ ਪੰਜਾਬ ਦੇ ਉਪ ਮੁੱਖ ਮੰਤਰੀ ਬਣਦੇ ਨੇ ਤੇ ਸੈਂਟਰ ਦੇ ਵਿੱਚ ਵਜ਼ੀਰ ਵੀ ਬਣਦੇ ਨੇ। ਤੇ ਪੰਜ ਲੋਕ ਸਭਾ ਹਲਕੇ ਜਿਹੜੇ ਇੱਕ ਰੌਚਕ ਕਿੱਸੇ ਨੇ, ਸਿਆਸੀ ਕਿੱਸੇ ਕਹਿ ਸਕਦੇ ਨੇ ਕਿ ਹੁਸ਼ਿਆਰਪੁਰ, ਜਲੰਧਰ, ਅੰਮ੍ਰਿਤਸਰ, ਸੰਗਰੂਰ ਅਤੇ ਫਰੀਦਕੋਟ, ਜਿਹੜੇ ਇੱਥੋਂ ਮੈਂਬਰ ਪਾਰਲੀਮੈਂਟ ਬਣੇ ਨੇ ਉਹ ਬਹੁਤ ਕਿਸਮਤ ਵਾਲੇ ਵੀ ਨਿਕਲੇ ਨੇ ਕਿ ਕੋਈ ਸੂਬੇ ਦਾ ਗਵਰਨਰ ਬਣਿਆ, ਕੋਈ ਸੂਬੇ ਦਾ ਮੁੱਖ ਮੰਤਰੀ ਬਣਿਆ, ਕੋਈ ਦੇਸ਼ ਦਾ ਰਾਸ਼ਟਰਪਤੀ ਬਣਿਆ, ਕੋਈ ਦੇਸ਼ ਦਾ ਜਿਹੜਾ ਵਾ ਪ੍ਰਧਾਨ ਮੰਤਰੀ ਬਣਿਆ ਗਿਆ ਤੇ ਕਈ ਦੇਸ਼ ਦੇ ਵੱਖ-ਵੱਖ ਸੂਬਿਆਂ ਦੇ ਵਿੱਚ ਉਹਨਾਂ ਨੂੰ ਰਾਜਪਾਲ ਕੰਮ ਕਰਨ ਦਾ ਵੀ ਮੌਕਾ ਮਿਲਿਆ। ਪੰਜਾਬ ਦੀਆਂ ਇਸ ਵਾਰ ਜਿਹੜੀਆਂ ਲੋਕ ਸਭਾ ਚੋਣਾਂ ਦਾ ਪੜਾਅ ਆ, ਉਹ ਇੱਕ ਜੂਨ ਨੂੰ ਵੋਟਾਂ ਪੈਣਗੀਆਂ। ਹੁਣ ਹੁਸ਼ਿਆਰਪੁਰ ਤੋਂ ਜਿਹੜੀ ਹਾਲੇ ਤੱਕ ਕਿਸੇ ਵੀ ਪਾਰਟੀ ਨੇ ਉਮੀਦਵਾਰ ਡਿਕਲੇਅਰ ਨਹੀਂ ਕੀਤਾ। ਜਲੰਧਰ ਤੋਂ aam aadmi party ਵੱਲੋਂ ਸੁਸ਼ੀਲ ਰਿੰਕੂ ਨੇ, ਅੰਮ੍ਰਿਤਸਰ ਤੋਂ aam aadmi party ਦੇ ਕੁਲਦੀਪ ਸਿੰਘ ਧਾਲੀਵਾਲ ਨੇ, ਸੰਗਰੂਰ ਤੋਂ aam aadmi party ਦੇ ਗੁਰਮੀਤ ਸਿੰਘ ਮੀਤ ਹੇਰ ਨੇ ਤੇ ਫਰੀਦਕੋਟ ਤੋਂ ਹਾਸਰਸ ਤੇ ਫਿਲਮੀ ਅਦਾਕਾਰ ਕਰਮਜੀਤ ਅਨਮੋਲ ਉਮੀਦਵਾਰ ਨੇ। ਲੇਕਿਨ ਹਾਲੇ ਤੱਕ ਸ਼੍ਰੋਮਣੀ ਅਕਾਲੀ ਦਲ, ਭਾਰਤੀ ਜਨਤਾ ਪਾਰਟੀ ਅਤੇ ਕਾਂਗਰਸ ਪਾਰਟੀ ਵੱਲੋਂ ਇਹਨਾਂ ਪੰਜ ਸੀਟਾਂ ਤੇ ਹਾਲੇ ਉਮੀਦਵਾਰ ਐਲਾਨ ਨਹੀਂ ਕੀਤੇ। ਲੇਕਿਨ ਇੱਕ ਜਾਣਕਾਰੀ ਜਿਹੜੀ ਕਿੱਸਾ ਰੋਚਕ ਭਰਿਆ ਉਹ ਤੁਹਾਡੇ ਨਾਲ ਸਾਂਝਾ ਕੀਤਾ ਕਿ ਪੰਜਾਬ ਦੇ ਪੰਜ ਲੋਕ ਸਭਾ ਹਲਕੇ ਇਹੋ ਜਿਹੇ ਵੀ ਨੇ ਜਿਸ ਹਲਕਿਆਂ ਨੇ ਦੇਸ਼ ਨੂੰ ਰਾਸ਼ਟਰਪਤੀ ਤੇ ਪ੍ਰਧਾਨ ਮੰਤਰੀ ਵੀ ਦਿੱਤੇ ਨੇ। ਫਿਲਹਾਲ ਇਸ ਜਾਣਕਾਰੀ ਦਾ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ A B C Punjab. ਧੰਨਵਾਦ।